Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਹਾਂ ਪਿੰਡ ਜ਼ਹੂਰੇ, ਬੂਟਿਆਂ ਦਾ, ਜੜੀ ਬੂਟੀਆਂ ਦਾ ਗਿਆਨ ਰੱਖਣ ਵਾਲੇ ਪਵਨ ਕੁਮਾਰ ਗੋਸਵਾਮੀ ਜੀ ਕੋਲ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਪੈਰੀ ਪੈਨੇ ਜੀ। ਹੋਰ ਠੀਕ ਆ ਜੀ ਸਭ?
ਪੂਰੀ ਕਿਰਪਾ ਜੀ, ਪੂਰੀ।
ਕਿਆ ਬਾਤਾਂ ਜੀ, ਬਹੁਤ ਵਧੀਆ। ਅੱਜ ਮੈਂ ਖਾਸ ਤੌਰ ਤੇ ਨਾ ਇੱਕ ਨਵਾਂ ਕਨਸੈਪਟ ਚਾਲੂ ਕਰਨ ਜਾ ਰਿਹਾ।
ਜੀ, ਠੀਕ ਹੈ ਜੀ।
ਉਹ ਇਹ ਆ ਜੀ ਕਿ ਵੀ ਮੈਂ ਨਾ ਕੋਸ਼ਿਸ਼ ਕਰਾਂਗਾ ਵੀ ਜਿਹੜੇ ਪਿੰਡ 'ਚ ਕਦੀ ਕਿਤੇ ਜਾਵਾਂ ਨਾ, ਉਸ ਪਿੰਡ ਦਾ ਜੋ ਨਾਮ ਆ, ਉਹਦੇ ਪਿੱਛੇ ਦੀ ਕਹਾਣੀ ਜਿਹੜੀ ਆ ਕਿ ਇਸ ਦਾ ਨਾਮ ਕਿੱਦਾਂ ਪਿਆ, ਪਿੰਡ ਦਾ ਨਾਮ, ਉਹ ਜਾਣਨਾ ਚਾਹਾਂਗਾ ਮੈਂ।
ਹੂੰ ਹੂੰ, ਬਹੁਤ ਚੰਗਾ। ਹਾਂ, ਠੀਕ ਹੈ ਜੀ। ਹਾਂਜੀ,
ਤੇ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨਾ ਚਾਹਾਂਗਾ ਤੁਹਾਡੇ ਪਿੰਡ ਤੋਂ, ਜ਼ਹੂਰਾ ਪਿੰਡ ਤੋਂ।
ਠੀਕ ਹੈ ਜੀ,
ਜ਼ਹੂਰਾ ਪਿੰਡ ਦਾ ਨਾਮ ਜ਼ਹੂਰਾ ਕਿਵੇਂ ਪਿਆ, ਇਹ ਮੈਂ ਜਾਣਨਾ ਚਾਹੁੰਦਾ, ਹੁਣ ਤੁਸੀਂ ਦੱਸੋ।
ਠੀਕ ਹੈ ਜੀ। ਮੈਂ ਇਹ ਸਮਝਦਾ ਜੀ, ਇੱਥੇ ਦੇ ਆਸਾਰ ਦੇਖ ਕੇ, ਇੱਕ ਤਾਂ ਸਾਡੇ ਇੱਕ ਬਜ਼ੁਰਗ ਹੋਇਆ, ਇਹ ਛਪੰਜਾ ਸਤਵੰਜਾ ਦੀ ਗੱਲ ਆ, ਉਹ ਲਗਭਗ ਸੌ ਤੋਂ ਉੱਤੇ ਹੀ ਸੀਗਾ ਜੀ।
ਹਾਂਜੀ ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨੇ ਉਹ ਸਾਹਮਣੇ ਟਿੱਬਾ ਦੀਦਾ ਜੀ ਉੱਥੋਂ,
ਹਾਂਜੀ, ਠੀਕ ਆ।
ਉਹ ਕਿਲ੍ਹਾ ਸੀ।
ਅੱਛਾ ਜੀ।
ਉਹਨੂੰ ਜਦੋਂ ਅੰਗਰੇਜ਼ ਆਏ ਉਹਨਾਂ ਨੇ ਢਾਇਆ। ਇਹ ਉਹ ਬਜ਼ੁਰਗ ਜਿਹੜੇ ਮੈਂ ਕਹਿੰਦਾ ਉਹਨਾਂ ਨੇ ਦੱਸਿਆ ਸੀ।
ਜੀ। ਅੱਛਾ ਜੀ।
ਅਤੇ ਉਸ ਵੇਲੇ ਹੋ ਸਕਦਾ ਕਿਉਂਕਿ ਜਦੋਂ ਮੁਸਲਮਾਨ ਅਟੈਕ ਕਰਦੇ ਸੀ ਅਤੇ ਅੱਜ ਜਿੰਨੇ ਹੈਗੀਆਂ ਆਪਣੇ ਸਿੱਖਾਂ ਦੀਆਂ ਜਾਂ ਨਿਹੰਗਾਂ ਦੀਆਂ, ਇਹ ਆਮ ਤੌਰ 'ਤੇ ਬਦਲਾ ਲੈਣ ਲਈ ਲੋਕ ਛਿਪ ਕੇ ਰਹਿੰਦੇ ਸੀ।
ਜੀ, ਹੂੰ ਹੂੰ ਜੀ, ਠੀਕ ਹੈ ਜੀ। ਜੋ ਵੀ ਮਤਲਬ ਉਹਨਾਂ ਨੇ ਆਪਣੇ ਕਿਲੇ ਬਣਾਏ ਸੀ ਜਾਂ ਜੰਗਲਾਂ 'ਚ ਰਹਿੰਦੇ ਹੁੰਦੇ ਸੀ, ਤੁਸੀਂ ਕਹਿੰਦੇ ਆ ਰਹਿਣ ਗਾਹਾਂ ਜਿਹੜੀਆਂ ਕਹਿੰਦੇ ਜਾਂ।
ਹਾਂ, ਜੰਗਲਾਂ ਜੰਗਲਾਂ 'ਚ ਰਹਿੰਦੇ। ਦੂਜਾ ਇਸੇ ਟਿੱਬੇ 'ਤੇ ਅੱਜ ਉਹਦੇ ਆਲੇ ਦੁਆਲੇ ਖਾਈ ਸੀ ਜਿਹੜੀ ਹੁਣ ਖਤਮ ਹੋ ਗਈ ਆ।
ਹਾਂਜੀ, ਠੀਕ ਹੈ ਜੀ,
ਇਹਦਾ ਮਤਲਬ ਜ਼ਰੂਰ ਨੇੜੇ ਪਾਣੀ ਦਰਿਆ ਦਾ, ਬਿਆਸ ਦਾ ਵਗਦਾ ਹੋਊਗਾ।
ਠੀਕ ਆ ਜੀ। ਇੱਥੇ ਬਿਆਸ ਦਰਿਆ ਹੈ ਨਾ, ਇੱਥੋਂ ਇੱਥੋਂ ਦਸ ਕੁ ਕਿਲੋਮੀਟਰ ਦੂਰੀ ਤੇ।
ਹਾਂ, ਹਾਂਜੀ,
ਉਦੋਂ ਮਤਲਬ ਉਹਨਾਂ ਸਮਿਆਂ ਦੇ ਵਿੱਚ ਲਾਗਿਓਂ ਦੀ ਵਗਦਾ ਹੋਊਗਾ।
ਕਿਉਂਕਿ ਤਕਰੀਬਨ ਸਾਰੇ ਹੀ ਦਰਿਆ ਇਹ ਸਾਡੇ ਜਿਹੜੇ ਵੀ ਆ ਪੰਜਾਬ ਦੇ, ਇਹ ਆਪਣੇ ਸਮਝ ਲਓ ਪੱਛਮ ਵੱਲ ਨੂੰ ਜਾਂਦੇ ਆ।
ਜੀ ਜੀ ਹਾਂਜੀ ਜੀ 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 ਬਿਲਕੁਲ।
ਅਤੇ ਹੋ ਸਕਦਾ ਉਦੋਂ ਇਹ ਸਾਰਾ ਏਰੀਆ ਹੀ ਮੰਨ ਲਓ ਹੋਵੇ ਦਰਿਆ ਹੋਵੇ।
ਠੀਕ ਹੈ ਜੀ।
ਦੂਜਾ ਇਹ ਆ ਮਿਸਾਲ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਪਿਤਾ ਜੀ, ਕਿ ਸਾਡੇ ਬਾਬਾ ਜੀ ਇੱਥੇ ਇਹ ਮੰਦਰ ਹੈ, ਇਹ ਵੀ ਪੁਰਾਣਾ ਆ, ਅਤੇ ਇੱਥੇ ਅੰਦਰ ਵਿਹੜੇ 'ਚ ਫਿਰਦਿਆਂ ਨੂੰ ਬਾਘ ਪੈ ਗਿਆ ਸੀ।
ਜੀ ਹਾਂਜੀ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਤਾਂ ਉਹਨਾਂ ਦਾ ਹੱਥ ਲੱਗਾ ਮੂੰਹ 'ਚ ਪਾਉਣ, ਦੂਜੇ ਹੱਥ 'ਚ ਉਹਨਾਂ ਕੋਲ ਗੜਵੀ ਸੀ, ਉਹ ਖਾਲੀ ਗੜਵੀ ਲਗਭਗ ਚਾਰ ਪੰਜ ਕਿੱਲੋ ਦੀ ਸੀ
ਅੱਛਾ ਜੀ। ਅੱਛਾ ਜੀ। ਬੱਲੇ ਬੱਲੇ, ਦੱਸੋ ਹੈ ਐਡੀ ਭਾਰੀ।
ਅਤੇ ਉਹ ਬਾਘ ਬਾਘ ਛੱਡ ਕੇ ਦੌੜ ਗਿਆ।
ਅੱਛਾ, ਬਾਗ ਦੇ ਪਈ
ਹਾਂ, ਉਹਨੂੰ ਦੂਜੇ ਹੱਥ ਨਾਲ ਮਾਰੀ ਸਿਰ 'ਚ।
ਮਾਰਤੀ। ਅੱਛਾ, ਠੀਕ ਆ, ਓਕੇ।
ਤੇ ਕਿਉਂਕਿ ਉਹਨਾਂ ਨਾਲ ਉਹਨਾਂ ਸਮਿਆਂ 'ਚ ਜੰਗਲੀ ਜੀਵਾਂ ਨਾਲ ਵਾਹ ਪੈਂਦਾ ਰਹਿੰਦਾ ਸੀ, ਉਹ ਸੀਗੇ ਵੀ ਤਕੜੇ ਜੀ।
ਠੀਕ ਆ। ਹੂੰ ਹੂੰ। ਜੀ। ਹੂੰ ਹੂੰ ਹੂੰ।
ਕਿਉਂ ਪੁਰਾਣੀਆਂ ਅਸੀਂ ਕਈ ਸੁਣਦੇ ਹਾਂ ਬਈ ਸ਼ੇਰ ਨਾਲ ਉਹਨੇ ਤਲਵਾਰ ਨਾਲ ਮੁਕਾਬਲਾ ਕੀਤਾ, ਮਾਰਿਆ ਵੀ ਆ।
ਜੀ।
ਇੱਦਾਂ ਕੁਝ ਹੋ ਇਹ ਜਿਹਾ ਉਹ ਵੀ ਤਕੜੇ ਹੋਣਗੇ ਜਿਹੜੇ ਇੱਦਾਂ ਵੀ ਕਰ ਸਕਦੇ ਹੋਣ।
ਜੀ ਜੀ ਜੀ। ਜੀ। ਜੀ ਜੀ ਜੀ।
ਬਾਕੀ ਜਿਹੜਾ ਗ੍ਰੰਥਾਂ ਵਿੱਚ ਲਿਖਿਆ ਗਿਆ ਵੀ ਪਾਂਡਵ ਜਦੋਂ ਹੋਏ ਆ, ਅਰਜਨ ਸੀ ਪਾਂਡਵਾਂ ਚੋਂ, ਅਰਜਨ ਦਾ ਪੁੱਤ ਅਭਿਮਨੂ ਸੀ, ਅਭਿਮਨੂ ਦਾ ਪੁੱਤ ਪ੍ਰੀਖਿਅਤ ਸੀ ਤੇ ਪ੍ਰੀਖਿਅਤ ਦਾ ਪੁੱਤ ਜਨਮੇਜਾ ਸੀ।
ਜੀ। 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 ਠੀਕ ਹੈ ਜੀ।
ਇਹਨਾਂ ਨੂੰ ਸਾਰਿਆਂ ਨੂੰ ਹੀ ਜਨਮੇਜਾ ਤੱਕ ਚੱਕਰਵਰਤੀ ਕਹਿੰਦੇ ਆ।
ਹੂੰ ਹੂੰ। ਠੀਕ ਹੈ ਜੀ।
ਤੇ ਅੱਜ ਉੱਦਾਂ ਇੱਕ ਚੱਕਰਵਰਤੀ ਮਿਸਲ ਵੀ ਬਣੀ ਆ ਜਿਹੜੇ ਆਪਣੀ ਮੌਜ 'ਚ ਜਿੱਥੇ ਮਰਜ਼ੀ ਘੁੰਮਦੇ ਆ।
ਹੂੰ ਹੂੰ। ਠੀਕ ਹੈ ਜੀ।
ਪਰ ਜੇ ਉਹਨਾਂ ਦੇ ਹਿਸਾਬ ਨਾਲ ਦੇਖੀਏ ਤਾਂ ਚੱਕਰਵਰਤੀ ਉਹਨੂੰ ਕਹਿੰਦੇ ਸੀ ਜਿਹਦਾ ਸਾਰੀ ਦੁਨੀਆ 'ਤੇ ਰਾਜ ਹੋਵੇ।
ਹੂੰ ਹੂੰ। ਜੀ ਬਿਲਕੁਲ।
ਹਾਂ, ਤੇ ਉਸ ਵੇਲੇ ਜਨਮੇਜਾ ਇਹ ਜਿਹੜਾ ਇਹ ਸਾਡਾ ਮੰਦਰ ਆਇਆ, ਇਹ ਇਹ ਮੈਨੂੰ ਕਿਤੇ ਲਿਖਿਆ ਨਹੀਂ ਲੱਭਿਆ ਵੀ ਉਹਨਾਂ ਨੇ ਸੱਪਾਂ ਦਾ ਬੀਜ ਨਾਸ ਕਰਨ ਲਈ ਇੱਥੇ ਹਵਨ ਕੀਤਾ ਸੀ।
ਹੂੰ। ਜੀ ਜੀ। ਜੀ। ਇਹ ਕਿਹਨਾਂ ਨੇ ਕੀਤਾ ਸੀ ਜੀ ਇਹ?
ਜਨਮੇਜਾ ਨੇ ਕਰਵਾਇਆ ਸੀ ਜੀ।
ਠੀਕ ਹੈ ਜੀ, ਠੀਕ ਆ।
ਤੇ ਰਿਸ਼ੀ ਦਾ ਨਾਂ ਅੰਗਰਾ ਰਿਸ਼ੀ ਹੈ ਜੀ, ਜਿਹੜਾ ਗ੍ਰੰਥਾਂ 'ਚ ਨਾਂ ਲਿਖਿਆ ਹੈ।
ਅੱਛਾ ਜੀ, ਕੀ ਉੱਦਾਂ।
ਹਾਂ, ਇੱਦਾਂ ਹੋਈ ਆ,
ਹਾਂਜੀ।
ਕੋਈ ਐਕਸੀਡੈਂਟ ਨਾਲ ਮਰ ਜਾਏ, ਕੋਈ ਜ਼ਹਿਰ ਖਾ ਕੇ ਮਰ ਜਾਏ ਜਾਂ ਕੋਈ ਵੱਢਦਾ ਮਾਰਦਾ ਹੈ, ਤੇ ਅੱਜ ਵੀ ਸਾਡੇ ਆਮ ਲੋਕਾਂ 'ਚ ਬਣਿਆ ਆ ਵੀ ਇਹਦੀ ਗਤੀ ਨਹੀਂ ਹੋਈ।
ਜੀ। ਠੀਕ ਹੈ ਜੀ। ਜੀ। ਜੀ।
ਹਾਲਾਂ ਬਾਣੀ ਨੇ ਜਨਮੇਜਾ ਨੂੰ ਪੰਡਤ ਮੰਨਿਆ,
ਠੀਕ ਹੈ ਜੀ।
ਤੇ ਫੇਰ ਵੀ ਉਹ ਵੀ ਇਸ ਝਮੇਲੇ 'ਚ ਪੈ ਗਿਆ, ਕਿਉਂਕਿ ਜਨਮੇਜਾ ਜੀ ਦੇ ਬਾਪ ਜਿਹੜੇ ਸੀ ਪ੍ਰੀਖਿਅਤ, ਉਹ ਸੱਪ ਲੜ ਕੇ ਮਰੇ ਸੀ।
ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਤੇ ਉਹਦਿਆਂ ਦੀ ਗਤੀ ਕਰਾਉਣ ਲਈ ਜਨਮੇਜਾ ਨੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਇਹ ਸਰਪ ਜੱਗ ਕਰੋ ਤੇ ਸੱਪਾਂ ਦਾ ਬੀਜ ਨਾਸ ਕਰੋ ਤਾਂ ਹੋ ਸਕਦਾ।
ਹੂੰ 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 ਹੂੰ। ਠੀਕ ਆ। ਠੀਕ ਆ।
ਇਹਨਾਂ ਦੀ ਉਦੋਂ ਰਾਜਧਾਨੀ ਉਹ ਹੋਈ ਹਸਤਨਾਪੁਰ, ਲਗਭਗ ਪੁਰਾਣੀ ਦਿੱਲੀ ਲਾ ਲਓ।
ਠੀਕ ਆ। ਠੀਕ ਆ ਜੀ।
ਤਾਂ ਉਹਨਾਂ ਨੇ ਆਪਣੇ ਕੋਲ ਬੰਦੇ ਭੇਜੇ
ਠੀਕ ਆ।
ਵੀ ਕੋਈ ਐਸਾ ਆਦਮੀ ਲੱਭੋ ਜਿਹੜਾ ਇਹ ਆ ਵੀ ਇਹ ਇੱਥੇ, ਇਹ ਨਹੀਂ ਦੱਸਿਆ ਜੀ, ਇਹ ਦੱਸਿਆ ਵੀ ਉਹ ਉੱਥੋਂ ਹਸਤਨਾਪੁਰ ਤੋਂ ਕਹਿ ਲਓ ਜਾਂ ਦਿੱਲੀ ਤੋਂ ਕਹਿ ਲਓ, ਵੀ ਉਹ ਉੱਥੋਂ ਲੱਭਦੇ ਇਹ ਅੰਗਰਾ ਰਿਸ਼ੀ ਦੇ ਇੱਥੇ ਆਏ ਆ।
ਹੂੰ ਹੂੰ। ਜੀ। ਹੂੰ ਹੂੰ ਹੂੰ। ਅੱਛਾ ਜੀ।
ਇਹਦਾ ਮਤਲਬ ਆ ਵੀ ਅੰਗਰਾ ਰਿਸ਼ੀ ਇੱਥੇ ਰਹਿੰਦੇ ਹੋਣਗੇ।
ਠੀਕ ਆ, ਠੀਕ ਆ।
ਅੱਛਾ, ਉਸ ਤੋਂ ਬਾਅਦ ਅੱਜ ਤਾਈਂ ਇੱਦਾਂ ਦਾ ਕੋਈ ਜੰਤਰ ਮੰਤਰ ਨਹੀਂ ਜਿਹੜਾ ਕਿਸੇ ਚੀਜ਼ ਦਾ ਬੀਜ ਨਾਸ ਹੋ ਸਕੇ।
ਹੂੰ ਹੂੰ ਹੂੰ। ਠੀਕ ਆ।
ਹੁਣ ਪਤਾ ਨਹੀਂ ਕਿਸੇ ਤਰ੍ਹਾਂ ਵੀ ਲਾ ਲਓ, ਰੋਜ਼ ਇੱਥੇ ਕਾਫੀ ਬੰਦੇ ਸੱਪ ਦੇ ਕੱਟੇ ਵਾਲੇ ਆਉਂਦੇ ਆ ਔਰ ਆਰਾਮ ਵੀ ਆਉਂਦਾ।
ਹੂੰ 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 ਠੀਕ ਹੈ ਜੀ। ਠੀਕ ਆ।
ਮੈਨੂੰ ਇੱਦਾਂ ਲੱਗਦਾ ਜੀ ਵੀ ਇਹ ਜਦੋਂ ਕਿਤੇ ਮੁਸਲਮਾਨ ਆਏ ਆ, ਬਾਅਦ 'ਚ ਆਬਾਦੀ ਹੋਈ ਆ, ਇਹ ਕਿਲ੍ਹਾ ਤਾਂ ਹੈ ਹੀ ਨਹੀਂ ਹੋਊਗਾ ਉਦੋਂ, ਕਿ ਜਦੋਂ ਹਮਨ ਹੋਇਆ ਉਦੋਂ ਜੰਗਲ ਹੋਊਗਾ ਪੂਰਾ।
ਹੂੰ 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 ਜੀ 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 ਜੀ।
ਤਾਂ ਉਸ ਵੇਲੇ ਉਹਨਾਂ ਨੇ ਇੱਥੇ ਕੁਝ ਖਾਸ ਵਾਪਰਿਆ ਦੇਖ ਕੇ ਇਹਦਾ ਨਾਂ ਜ਼ਹੂਰ ਰੱਖ ਦਿੱਤਾ।
ਅੱਛਾ ਜੀ। ਅੱਛਾ ਜੀ।
ਜ਼ਹੂਰ ਹੈਗਾ ਕਿਸੇ ਖਾਸ ਚੀਜ਼ ਦਾ ਜ਼ਾਹਰ ਹੋਣਾ।
ਠੀਕ ਆ, ਠੀਕ ਆ, ਠੀਕ ਆ। ਇਹ ਤੁਸੀਂ ਗੱਲ ਪਹਿਲਾਂ ਜਦੋਂ ਮੇਰੀਆਂ ਵੀਡੀਓ ਰਿਕਾਰਡ ਕੀਤੀਆਂ ਸੀ ਨਾ, ਉਹਦੇ ਵਿੱਚ ਦੱਸਿਆ ਹੋਇਆ।
ਕਹੀ ਆ, ਕਹੀ ਆ, ਹਾਂ।
ਠੀਕ ਆ ਜੀ, ਹਾਂਜੀ।
ਤੇ ਮੈਨੂੰ ਇੱਦਾਂ ਲੱਗਦਾ ਵੀ ਇਹ ਅੰਗਰੇਜ਼ਾਂ ਨੇ ਪਾਈ ਆ, ਹੋ ਸਕਦਾ ਪੁਰਾਣਾ ਨਾਂ ਇਹਦਾ ਜ਼ਹੂਰ ਹੀ ਹੋਵੇ।
ਠੀਕ ਹੈ, ਠੀਕ ਹੈ।
ਹਾਂ,
ਜਿਹੜੀ ਵਿੱਚ ਜ਼ਹੂਰਾ ਇਹ ਜਿਹੜੀ ਪਾਈ, ਉਹ ਅੰਗਰੇਜ਼ਾਂ ਨੇ ਪਾਤੀ।
ਜਿੱਦਾਂ ਕ੍ਰਿਸ਼ਨ ਨੂੰ ਪਾਤੀ ਏ, ਰਾਮ ਨੂੰ ਪਾਤੀ ਏ।
ਕ੍ਰਿਸ਼ਨਾ, ਰਾਮਾ।
ਹਾਂ ਹਾਂ,
ਅੱਛਾ ਅੱਛਾ ਅੱਛਾ, ਠੀਕ। ਇਹੀ ਨਾਮ ਇਸੇ ਕਰਕੇ ਫੇ ਹੋਇਆ ਨਾ ਜੀ ਇਹ।
ਮੈਨੂੰ ਇੱਦਾਂ ਹੀ ਲੱਗਦਾ ਜੀ ਵੀ ਇਸ ਕਰਕੇ ਹੋਇਆ।
ਅੱਛਾ ਜੀ, ਚਲੋ ਨਹੀਂ ਠੀਕ ਹੈ, ਬਹੁਤ ਵਧੀਆ ਬਾਬਾ ਜੀ।
ਹਾਂ।
ਤੇ ਬਾਕੀ ਜਿਹੜੀ ਪਿੰਡ ਦੀ ਹਿਸਟਰੀ ਆ, ਮੈਂ ਵੈਸੇ ਵੀ ਪਹਿਲਾਂ ਦੱਸੀ ਹੋਈ ਆ ਵਲੌਗਸ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੇ ਬਾਬਾ ਜੀ ਨਾਲ ਵਲੌਗਸ ਪਾਏ ਸੀ ਜ਼ਹੂਰਾ ਪਿੰਡ ਦੇ, ਉਹਨਾਂ ਦੇ ਵਿੱਚ ਦੱਸਿਆ ਵੀ ਹੋਇਆ ਇਹਨਾਂ ਚੀਜ਼ਾਂ ਬਾਰੇ। ਤੇ ਚਲੋ ਠੀਕ ਆ ਬਾਬਾ ਜੀ, ਧੰਨਵਾਦ ਜੀ। ਮੇਰੇ ਵੀ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਚਾਹੁੰਦਾ ਹਾਂ ਕਿ ਮੇਰੇ ਦਰਸ਼ਕ ਵੀ ਮੈਨੂੰ ਦੱਸਣ ਆਪਣੇ ਪਿੰਡ ਦਾ ਨਾਮ, ਅਗਰ ਉਹਨਾਂ ਕੋਲ ਹਿਸਟਰੀ ਅਵੇਲੇਬਲ ਆ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਆ ਕੇ ਰਿਕਾਰਡ ਕਰਾਂਗਾ। ਜਿੰਨੇ ਵੀ ਪਿੰਡ ਕਵਰ ਹੋ ਸਕਦੇ ਆ, ਜਿੱਥੇ ਜਿੱਥੇ ਜਾ ਸਕਦੇ ਆ, ਜਿੰਨਾ ਜਿੰਨਾ ਸਮਾਂ ਮਿਲੇਗਾ ਜਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਜਲਦ ਮਿਲਾਂਗੇ ਅਸੀਂ ਨੈਕਸਟ ਵਲੌਗ ਦੇ ਵਿੱਚ। Till then take care, bye bye.